ਹਾਂ, ਇਹ ਮਸਲਾ ਸਾਡੀ ਰੋਟੀ ਦਾ ਮਸਲਾ ਜੀ ਵੀਰੇ, ਵੀਰੇ ਸਾਡੀ ਰੋਟੀ ਦਾ ਮਸਲਾ। ਜੇ ਇਹ ਪੁਲਿਸ ਮੁਲਾਜ਼ਮ ਵੀਰੇ ਹੁਣੀ ਡਿਊਟੀ ਕਰਦੇ ਆ, ਸਿਰਫ ਇਹ ਰੋਟੀ ਕਰਕੇ ਕਰਦੇ ਆ ਵੀ ਸਾਡੀ ਨੌਕਰੀ ਚਲੀ ਜਾਊ। ਸਾਡੀ ਜਦੋਂ ਸਾਰਾ ਕੁਝ ਜ਼ਮੀਨਾਂ ਚਲੀ ਜਾਏ, ਰੋਟੀ ਦਾ ਸਾਡੀ ਦਾ ਮਸਲਾ ਵੀ ਆ ਇਹ।
ਅਸੀਂ ਇੱਟਾਂ ਰੋੜੇ ਥੋੜਾ ਖਾਣੇ ਆ ਜੀ।
ਹਾਂਜੀ ਵੀਰ ਜੀ, ਮੇਰੀ ਗੱਲ ਸੁਣੋ, ਸਾਡੀ ਰੋਟੀ ਦਾ ਮਸਲਾ ਹੋਇਆ, ਤੁਸੀਂ ਸਰਕਾਰਾਂ ਤੱਕ ਗੱਲ ਪਹੁੰਚਾਓ ਵੀ ਸੜਕਾਂ ਤੇ ਆ ਗਏ।
ਤੇ ਸਾਰੀ ਸਰਕਾਰ ਦਾ ਅਸੀਂ ਕਿਹੜਾ ਕੋਈ ਲੈ ਕੇ ਚੱਲੇ ਆ, ਖਾਲੀ ਹੱਥ ਜਾ ਰਹੇ ਆ ਅਸੀਂ।
ਸਾਡੀ ਪੰਚਾਇਤ ਵੱਲੋਂ ਮਤਾ ਪਾ ਕੇ ਬਲਾਕ ਸੰਮਤੀ ਦਾ ਦਿੱਤਾ ਗਿਆ ਸੀ, ਉਹਨਾਂ ਨੂੰ ਦੱਸਿਆ ਗਿਆ ਸੀ ਵੀ ਇਹ ਭਾਈ ਪਾਲਿਸੀ ਵਾਪਸ ਲੈ ਲਓ, ਨਹੀਂ ਲੈਓਗੇ ਤਾਂ ਲੋਕ ਸੜਕਾਂ ਤੇ ਆ ਜਾਣਗੇ।
ਜਦੋਂ ਗੱਲ ਨਹੀਂ ਟਾਈਮ ਦੇਣਾ ਨਾ ਦੇਵੇ, ਸ਼ਾਮੇ ਤਾਂ ਖੜੀਏ ਇੱਥੇ ਉੱਤੇ।
ਲੋਕ ਸੜਕਾਂ ਤੇ ਆ ਚੁੱਕੇ ਨੇ। ਇਹ ਹਜੇ ਵੀ ਇਹਨੂੰ ਥੰਮ ਦਿਓ, ਦੱਸ ਦਿਓ, ਪਹੁੰਚਦੀ ਕਰ ਦਿਓ ਸਾਡੀ ਗੱਲ।
ਪਹੁੰਚ ਹੀ ਗਈ ਆ, ਦੇਖੋ ਸਾਰੇ ਮੀਡੀਆ ਵਾਲੇ ਆਏ ਨੇ ਜੀ ਇੱਥੇ, ਪਹੁੰਚ ਹੀ ਗਈ।
ਨਹੀਂ ਅਜੇ
ਇਹ ਉਹਨਾਂ ਤੱਕ ਨਹੀਂ ਜੀ ਪਹੁੰਚਦੀ, ਉਹਨਾਂ ਦੇ ਕੰਨ ਨਹੀਂ ਜੂੰ ਸਰਕਦੀ ਸਰਕਾਰਾਂ ਦੇ, ਉਹਨਾਂ ਤੱਕ ਪਹੁੰਚਦੀ ਕਰੋ। ਮਸਲਾ ਰੋਟੀ ਦਾ ਸਾਡੀ ਦਾ, ਸਾਡੀ ਕੱਲਿਆਂ ਦੀ ਰੋਟੀ ਦਾ ਨਹੀਂ, ਸਾਡੇ ਜਵਾਕਾਂ ਦੀ, ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਰੋਟੀ ਦਾ ਵਾ।
ਗਲਤ ਨਹੀਂ ਚੱਲਦੇ।
ਨਹੀਂ, ਇੱਥੇ ਸ਼ਾਮੇ ਕਿੱਥੇ ਖੜਾਂਗੇ ਜੀ?
ਬੀਬੀਆਂ ਦੇਖੋ ਵਿਚਾਰੀਆਂ, ਕੋਈ ਫੜ ਕੇ ਡੇਪੂ ਇੱਥੇ ਮੀਡੀਆ ਚ ਆਊਗੀ ਫਿਰ ਚੰਗਾ ਨਹੀਂ।
ਆ ਮੁੜ ਕੇ ਹੋਰ ਕੰਮ ਗਲਤ ਹੋਊਗਾ, ਗਰਮੀ ਪਈ ਆ ਉੱਥੇ, ਉਹਦੇ ਛਾਂ ਪੁਲ ਦੇ ਥੱਲੇ ਜਾ ਕੇ ਉੱਥੇ ਖੜੇ ਆ।
ਸਾਨੂੰ ਪਤਾ ਤੁਹਾਡੀ ਸਾਰੇ ਹਾਲਾਤਾਂ ਦਾ ਪਤਾ, ਸਾਡੇ ਬੱਚੇ ਨੇ ਵੀ ਉੱਥੇ ਬਹਿ ਜਾਂਗੇ ਕੋਈ ਕਿਸੇ ਨੇ ਹਨਾ ਉਹਨੂੰ। ਇਹ ਬਾਈ ਜੀ ਟੇਬਲ ਟਾਕ ਦੀ ਗੱਲ ਕਰਦੇ ਸੀ, ਟੇਬਲ ਟਾਕ ਦਾ ਭੱਜ ਗਿਆ, ਸੰਯੁਕਤ ਮੋਰਚੇ ਨਾਲ ਛੱਡ ਕੇ ਭੱਜਿਆ ਉਹ, ਕਿਉਂਕਿ ਉਹ ਕਰ ਨਹੀਂ
ਟੇਬਲ ਟਾਕ ਦੇਖ ਲਓ ਜੀ ਤੁਸੀਂ,
ਤੁਸੀਂ ਦੱਸੋ ਜੀ, ਤੁਸੀਂ ਦੱਸ ਦਿਓ ਸਾਨੂੰ, ਤੁਸੀਂ ਸਮਝਾ ਦਿਓ ਪਾਲਿਸੀ ਵਧੀਆ
ਸਕਦਾ।
ਟੇਬਲ ਟਾਕ ਕਰਨੀ ਆ ਜੀ ਇਹਨਾਂ ਨੇ।
ਕਿਵੇਂ ਆ। ਥੋੜੇ ਜਿਹੇ ਕਰ ਲੈਣ ਵੱਧ। ਪਾਲਿਸੀ ਗਲਤ ਆ, ਇਹਨੂੰ ਵਾਪਸ ਲੈਣਾ ਪੈਣਾ।
ਤੇ ਉਹ ਤੁਸੀਂ ਆਪਣੇ ਦੇ ਦਿਓ, ਵਿਊ ਦੇ ਦਿਓ ਪਾਲਿਸੀ ਬਾਰੇ, ਤੁਸੀਂ ਆਪਣਾ ਵਿਊ ਦੇ ਦਿਓ।
ਇਹ ਕਿਸੇ ਵੀ ਲੋਟ ਜ਼ਿਮੀਦਾਰ ਕਿਸਾਨ ਮਾਰੂ ਪਾਲਿਸੀ ਆ, ਇਹ ਵਾਪਸ ਲੈਣੀ ਪੈਣੀ ਆ, ਵਾਪਸ ਲੈ ਲੈਣ। ਉਹਨੂੰ ਟ੍ਰਾਇਲ ਕਰਨ ਦੀ ਕੋਈ ਲੋੜ ਨਹੀਂ ਜੀ, ਇਹਨੂੰ ਵਾਪਸ ਲੈਣ।
ਨਹੀਂ ਤੁਸੀਂ
ਥੋੜਾ ਬਹੁਤੇ ਵਾਲੇ ਤਾਂ ਕੋਈ ਮਸਲਾ ਹੀ ਹੈ ਨਹੀਂ ਜੀ।
ਉਹ ਟੇਬਲ ਟਾਕ ਦੀ ਗੱਲ ਕਰਦੇ ਆ ਨਾ, ਟੇਬਲ ਟਾਕ ਕਰਨੀ ਆ। ਹੁਣ ਇਹਨੇ ਜਹਾਜ਼ ਚੜ੍ਹਨਾ ਇੱਥੇ ਗਰਾਊਂਡ ਦੇ ਵਿੱਚ ਆ ਜਾਵੇ, ਖੁੱਲੀ ਜਗ੍ਹਾ, ਉਹ ਤਿਆਰੀ ਕਰਕੇ ਆਵੇ, ਅਸੀਂ ਐਂ ਜਾਵਾਂਗੇ। ਆ ਕੇ ਸਾਡੇ ਨਾਲ ਗੱਲ ਕਰ ਲਵੇ, ਉੱਥੇ ਕਰ ਲਵੇ ਜਿਹੜੀ ਗੱਲ ਕਰਨੀ।
ਡਿਵੈਲਪਮੈਂਟ ਕਰਾਉਣ 94 ਬੰਦੇ ਆਪ ਐਮਐਲਏ ਦੇ ਕੇ ਫੇਰ ਸਾਡੀਆਂ ਜ਼ਮੀਨਾਂ ਲੈ ਲੈਣ ਪਹਿਲਾਂ 94 ਜਣੇ ਆਪ ਦੇਣ, ਘਰ ਦੀ ਦੇਣ, ਡਿਵੈਲਪ ਕਰਾਉਣ ਨੂੰ।
ਜ਼ਮੀਨਾਂ ਵੀ ਘਰ ਦੀ ਲੈਣ, ਆਪਦੇ ਦੇਣ। ਇਹ ਨਾ ਸਾਡੇ ਧਾਰ ਸਿਵੇ ਸਟੂਲ ਦਰੂ ਧਰਾਂ ਦੀ ਜਦਾ ਕੋਈ ਮੰਦਰ ਆ, ਕੋਈ ਛੱਡੀ ਨਹੀਂ ਇਹਨੇ।
ਤੇ ਹਜੇ ਸੁਣ ਵੀਰ ਜੀ, ਸੁਣੋ ਮੇਰੀ ਗੱਲ, ਹਜੇ ਤਾਂ ਸਾਡੇ ਪਿੰਡਾਂ 'ਚ ਸਾਨੂੰ ਪਤਾ ਹੀ ਨਹੀਂ। ਮੈਂ ਕਿਸਾਨ ਆ, ਦੇਖ ਲਓ ਕੱਪੜੇ ਲਿਬੜੇ ਆ, ਮੈਂ ਖੇਤੋਂ ਆਇਆ, ਮੈਂ ਆਪਦੇ ਖੇਤ ਚੱਲਿਆ ਸੀ, ਰਾਹ 'ਚ ਮੈਨੂੰ ਪਤਾ ਲੱਗਿਆ ਵੀ ਇੱਥੇ ਭਗਵੰਤ ਮਾਨ ਸਾਹਿਬ ਆ ਰਹੇ ਨੇ। ਜੇ ਕਿਤੇ ਸਾਡੇ ਪਿੰਡਾਂ 'ਚ ਪਤਾ ਲੱਗ ਜਾਂਦਾ, ਅੱਜ ਤੁਸੀਂ ਰੋਕ ਨਹੀਂ ਸੀ ਸਕਦੇ ਲੋਕਾਂ ਨੂੰ, ਤੁਸੀਂ ਰੋਕ ਨਹੀਂ ਸੀ ਸਕਦੇ, ਲੌਸਮੈਂਟਾਂ ਕਰ ਦਿੰਦੇ ਨਾ, ਰੋਕ ਨਹੀਂ ਸਕਦੇ ਤੁਸੀਂ।
ਇਹ ਤਾਂ ਕਿਸੇ ਨੂੰ ਗਾਹ ਸੁਨੇਹੇ ਕੋਈ
ਹਜੇ ਕੋਈ
ਅਸੀਂ ਆਪ ਜਾਂਦੇ
ਲਾਏ ਨਹੀਂ ਹੈ,
ਸੁਨੇਹੇ ਨਹੀਂ ਲੱਗੇ।
ਆ, ਪਾਟੇ ਲੀੜੇ ਪਾ ਕੇ ਤੁਰੇ ਫਿਰਦੇ ਆ, ਭੁੱਖਿਆਂ ਨੂੰ ਹੋਰ ਮਾਰਦਾ ਭੁੱਖੇ।
ਆਪਾਂ ਤਾਂ ਕਿਸੇ ਨੂੰ ਲਾਏ ਨਹੀਂ ਸੁਨੇਹੇ ਵੀ ਆਹ ਕੰਮ ਆ। ਨਹੀਂ ਤਾਂ ਇਹਨੂੰ ਜੇ ਤੇ ਪਹਿਲਾਂ ਸੁਨੇਹੇ ਲਾਉਣ ਦੇ ਤਾਂ ਸੀਐਮ ਨੂੰ ਇੱਥੇ ਉਤਰਨ ਨਹੀਂ ਦਿੰਦੇ ਜਹਾਜ਼ ਅਸੀਂ। ਪਰ ਗਾਂਹ ਨੂੰ ਇਸ ਚੀਜ਼ ਦਾ ਜ਼ਰੂਰ ਚੈਲੰਜ ਕਰਦੇ, ਗਾਂਹ ਨੂੰ ਸੀਐਮ ਤੇ ਜਹਾਜ਼ ਉਤਰ ਕੇ ਦਿਖਾਵੇ, ਅਸੀਂ ਵਿਰੋਧ ਕਰਾਂਗੇ, ਕਿਉਂਕਿ ਐਤਕੀ
ਮੁਰਦਾਬਾਦ ਵੀ ਕਰਦਾ ਤੇ ਸਾਡੀ ਬਹੁਤ ਵੱਡੀ ਤਾਕਤ।
ਅਸੀਂ ਕਿਸੇ ਨੂੰ
ਸਾਡੇ ਬੰਦੇ ਅੰਦਰ ਵੀ ਗਏ ਸੀ, ਅੰਦਰੋਂ ਫੇਰ ਅਸੀਂ ਕਿਹਾ ਵੀ ਉੱਥੇ ਖੱਜਲ ਕਰਨੀ ਪੈਣੀ, ਅੰਦਰ ਜਾ ਕੇ ਆਏ ਆ, ਇੱਥੇ ਸੱਦ ਲਏ।
ਜਦੋਂ ਵੀਰੇ ਰੋਟੀ ਦਾ ਮਸਲਾ ਆਉਂਦਾ, ਉਦੋਂ ਸੜਕਾਂ ਤੇ ਆਉਣਾ ਹੀ ਪੈਣਾ ਸਾਨੂੰ, ਹੋਰ ਕੋਈ ਮਸਲਾ ਹੀ ਹੱਲ ਹੀ ਨਹੀਂ। ਸਾਨੂੰ ਇਹ ਜਾਇਦਾਦਾਂ ਸੜਕਾਂ ਤੇ ਆ ਕੇ ਮਿਲੀਆਂ ਨੇ।
ਉਹ ਨਹੀਂ ਗੱਲ ਚੰਗੀ। ਅਸਾਂ ਰੋਸ ਪ੍ਰਦਰਸ਼ਨ ਕਰਨਾ, ਸ਼ਾਂਤੀ ਦੇ ਹਿਸਾਬ ਨਾਲ ਕਰਨਾ, ਉੱਥੇ ਛਾਵੇਂ ਬਹਿ ਜਾਂਗੇ।
ਪਹਿਲਾਂ ਵੀ ਸਰਕਾਰਾਂ ਨਾਲ ਬੰਦਾ ਸਿੰਘ ਬਹਾਦਰ ਦੇ ਨਾਲ ਜ਼ਿਮੀਂਦਾਰ ਰਲੇ ਸੀ, ਤਾਂ ਅਸੀਂ ਮਾਲਕ ਬਣੇ ਸੀ ਜ਼ਮੀਨਾਂ ਦੇ।
ਬਜ਼ੁਰਗ ਮਾਈਆਂ ਬਾਈ ਕੋਈ ਡੈਪੀ, ਫਿਰ ਤੁਹਾਨੂੰ ਲੋਕਾਂ ਨੇ ਕਹਿਣਾ ਦੇਖੋ
ਬਾਈ ਪਿੰਡ 'ਚ ਦਾ ਕੀ ਫਾਇਦਾ ਆ, ਸੜਕ ਤੇ ਲੋਕਾਂ ਦਾ ਪਤਾ ਲੱਗੇ ਪਿੰਡ 'ਚ ਕੀ ਫਾਇਦਾ।
ਪਿੰਡ ਚ ਹੋਇਆ ਹੋ ਗਿਆ। ਆਹ ਦੇਖੋ, ਸਾਰੀ ਪ੍ਰੈਸ ਆਪਣੀ ਮੌਜੂਦ ਹੈ, ਪ੍ਰੈਸ ਬਾਹਰ ਮੌਜੂਦ ਨੇ ਸਾਰੇ।
ਬਾਈ ਜੀ ਪ੍ਰੈਸ ਤਾਂ ਖੜੀ ਆ ਸਾਡੇ ਤਾਂ ਖੜੇ ਨੇ
ਪਹੁੰਚ ਗਈ ਆਪਣੀ ਗੱਲ ਸਾਰੇ ਪਾਸੇ।
ਯਾਰ ਵੀਰੇ, ਉਹ ਤਾਂ ਉੱਥੇ ਉੱਥੇ ਖੜਨਾ, ਉਹ ਤਾਂ ਕੀ
ਫਿਰ ਹੁਣ ਸ਼ਾਮੇ ਖੜਾ ਦਿਓ।
ਇਹਨਾਂ ਤੋਂ ਜ਼ਿਆਦਾ ਗੱਲ ਕਿੱਥੇ ਪਹੁੰਚ ਸਕਦੀ ਹੈ?
ਖੜਨਾ ਬਾਈ ਜੀ? ਉੱਥੇ ਰੋਡ ਜਿਹੜੇ ਜਾਂਦੇ ਆ ਲੋਕ, ਉਹਨਾਂ ਨੂੰ ਪਤਾ ਲੱਗਦਾ ਵੀ ਇਹ ਵਿਰੋਧ ਹੋ ਰਿਹਾ।
ਲੋਕਾਂ ਨੂੰ ਤੰਗ ਨਹੀਂ ਨਾ ਕਰਨਾ ਜੀ ਆਪਾਂ।
ਲੋਕਾਂ ਨੂੰ ਤੰਗ ਤਾਂ ਕਰਨਾ ਨਹੀਂ ਅਸੀਂ, ਲੋਕਾਂ ਦਾ ਹੀ
ਕੋਈ ਗੱਲ ਨਹੀਂ ਜੀ,
ਅਸੀਂ
ਵੈਸੇ ਹੀ ਅੱਕ ਪਈ
ਇੱਥੇ
ਕੀ ਆ ਜੀ?
ਆ।
ਅਸੀਂ ਲੋਕਾਂ 'ਚ ਨਹੀਂ
ਜੋ ਕਰਨਾ ਆਪਾਂ ਪਿੰਡ 'ਚ ਕਰ
ਅਸੀਂ
ਆਉਂਦੇ ਸਰ,
ਲਈਏ।
ਲੋਕਾਂ ਨੂੰ ਤੰਗ ਨਹੀਂ ਕਰਦੇ।
ਅਸੀਂ ਲੋਕਾਂ 'ਚ ਨਹੀਂ ਆਉਂਦੇ ਜੀ। ਅਸੀਂ ਦੱਸੋ।
ਜਿਹੜੀ ਆਪਣੀ।